ਵਾਸੀਓ, ਅੱਜ ਮੈਂ ਤੁਹਾਡੇ ਨਾਲ ਇੱਕ ਮਹੱਤਵਪੂਰਨ ਵਿਸ਼ਾ ਜੋ ਪਾਣੀ ਦਾ ਹੈ, ਉਹਦੇ ਬਾਰੇ ਗੱਲਬਾਤ ਕਰਨੀ ਚਾਹੁੰਦਾ ਹਾਂ। ਅਸੀਂ ਲੰਮੇ ਅਰਸੇ ਤੋਂ ਪੰਜਾਬ ਦੇ ਲੋਕ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜਾ ਸਾਡਾ ਪਾਣੀ ਹੈ, ਉਹ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ, ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਇਸ ਪਾਣੀ ਦੇ ਸੰਘਰਸ਼ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਬਹੁਤ ਕੀਮਤੀ ਜਾਨਾਂ ਵੀ ਗਈਆਂ ਅਤੇ ਪੰਜਾਬ ਦਾ ਮਾਹੌਲ ਕਈ ਵਾਰੀ ਖਰਾਬ ਹੋਇਆ। ਪਰ ਅੱਜ ਇੱਕ ਜਿਹੜੀ ਮੌਜੂਦਾ ਸਰਕਾਰ ਹੈ, ਉਸ ਨੇ ਇੱਕ ਬੜੀ ਚੰਗੀ ਤਕਨੀਕ ਦੇ ਥਰੂ ਪੰਜਾਬ ਦਾ ਪਾਣੀ ਪੰਜਾਬ ਦੇ ਵਿੱਚ ਰੱਖਣ ਦੀ ਜੋ ਸਕੀਮ ਕੱਢੀ ਹੈ, ਉਹ ਇੱਕ ਬਹੁਤ ਵਧੀਆ ਹੈ। ਉਹ ਕੋਰਟਾਂ ਦੇ ਵਿੱਚ ਪਾਣੀ ਪੰਜਾਬ ਦੇ ਬਾਰੇ ਫੈਸਲੇ ਕਦੋਂ ਆਉਣੇ ਨੇ, ਉਹ ਪਤਾ ਨਹੀਂ, ਪਰ ਮੈਂ ਤੁਹਾਨੂੰ ਜੋ ਇਹ ਪੰਜਾਬ ਸਰਕਾਰ ਦੀ ਨਹਿਰਾਂ ਚੋਂ ਪਿੰਡਾਂ ਨੂੰ ਨਵੇਂ ਮੋਘੇ ਲਾਉਣ ਦੀ ਸਕੀਮ ਸ਼ੁਰੂ ਕੀਤੀ ਹੈ, ਉਹ ਉਸ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਡਿਸਕਸ਼ਨ ਕਰਨੀ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਅੱਜ ਹਰੇਕ ਪਿੰਡਾਂ ਨੂੰ ਪਾਣੀ ਨਹਿਰਾਂ ਦੇ ਵਿੱਚੋਂ, ਜੇ ਉਹਨਾਂ ਦੇ ਕੋਲ 'ਚ ਹੀ ਲੰਘਦੀ ਹੈ, ਤਾਂ ਉੱਥੋਂ ਸੂਏ ਰਾਹੀਂ ਜਾਂ ਮੋਘਿਆਂ ਰਾਹੀਂ ਦੇਣ ਦੀ ਜਿਹੜੀ ਸਕੀਮ ਸ਼ੁਰੂ ਕੀਤੀ ਹੈ, ਉਸ ਤਹਿਤ ਬਹੁਤ ਪਿੰਡਾਂ ਨੇ ਇਸ ਸਕੀਮ ਦਾ ਫਾਇਦਾ ਉਠਾਇਆ, ਜਿਹੜੇ ਸਿਆਣੇ ਸੀਗੇ। ਪਰ ਕਈ ਪਿੰਡ ਹਜੇ ਵੀ ਇਸ ਚੀਜ਼ ਦੇ ਬਾਰੇ ਸੀਰੀਅਸ ਨਹੀਂ ਹੈਗੇ ਕਿ ਨਹਿਰਾਂ ਦੇ ਪਾਣੀ ਦੇ ਵਿੱਚੋਂ ਮੋਘੇ ਲਵਾਏ ਜਾਣ। ਇਸ ਦੇ ਨਾਲ ਬੜੇ ਵੱਡੇ ਮਸਲੇ ਹੱਲ ਹੁੰਦੇ ਨੇ। ਅਗਰ ਸਾਡੀਆਂ ਨਹਿਰਾਂ, ਸਾਡੇ ਪੰਜਾਬ ਦਾ ਪਾਣੀ ਸਾਨੂੰ ਮਿਲ ਜਵੇ, ਤਾਂ ਸਾਡੇ ਜਿਹੜਾ ਪਾਣੀ ਦਾ ਪੱਧਰ ਹੈਗਾ, ਉਹ ਉਸ ਦਾ ਲੈਵਲ ਠੀਕ ਹੋਣ ਦੇ ਵਿੱਚ ਸਾਨੂੰ ਬਹੁਤ ਮਦਦ ਹੋਵੇਗੀ। ਦੂਸਰਾ, ਜਿਹੜਾ ਸਾਡੇ ਬਿਜਲੀ ਦੇ ਉੱਤੇ, ਬਿਜਲੀਆਂ ਦੀਆਂ ਤਾਰਾਂ ਨੇ, ਜਦੋਂ ਅਸੀਂ ਆਪਣੇ ਸੀਜ਼ਨ ਚੱਲਦਾ ਹੁੰਦਾ, ਇਕੱਠੀਆਂ ਮੋਟਰਾਂ ਚੱਲਦੀਆਂ ਨੇ, ਤਾਂ ਵੋਲਟੇਜ ਬਹੁਤ ਬੁਰੀ ਤਰੀਕੇ ਨਾਲ ਡਰੋਪ ਹੋ ਜਾਂਦੀ ਹੈ, ਤਾਂ ਬਿਜਲੀ ਦੀ ਕਈ ਵਾਰੀ ਕਿੱਲਤ ਵੀ ਪੈਂਦੀ ਹੈ। ਉਸ ਸਮੇਂ ਵੀ ਇਹ ਸਾਨੂੰ ਅਗਰ ਨਹਿਰਾਂ ਦਾ ਪਾਣੀ ਮਿਲ ਜਾਵੇ, ਤਾਂ ਸਾਡਾ ਉਹ ਬਿਜਲੀ ਦਾ ਘਾਟਾ ਤਾਂ ਵੋਲਟੇਜ ਡਰੋਪ ਹੋਣ ਦਾ ਜਿਹੜਾ ਪ੍ਰੋਬਲਮ ਆ, ਉਹ ਸੋਲਵ ਹੋ ਸਕਦੀ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਪੰਜਾਬ ਵਾਸੀ ਇਸ ਪੰਜਾਬ ਦੇ ਪਾਣੀ ਬਾਰੇ ਕਿੰਨੇ ਸੀਰੀਅਸ ਸੀ ਤੇ ਪੰਜਾਬ ਦੇ ਪਾਣੀ ਦਾ ਜੋ ਪੱਧਰ ਵੀ ਥੱਲੇ ਚਲੇ ਗਿਆ, ਉਹ ਸਾਡੇ ਸਾਹਮਣੇ ਹੈ, ਕਿੰਨਾ ਚਿੰਤਾ ਦਾ ਵਿਸ਼ਾ ਹੈ। ਪਰ ਫੇਰ ਵੀ ਜਿਨ੍ਹਾਂ ਦੇ ਵਿੱਚੋਂ ਮੇਰਾ ਪਿੰਡ ਕਢਾਣੀ ਕਲਾਂ ਵੀ ਆਉਂਦਾ ਹੈ, ਮੈਂ ਵਾਰ-ਵਾਰ ਕੋਸ਼ਿਸ਼ ਕਰ ਰਿਹਾ, ਸਾਡੇ ਇਲਾਕੇ ਦੇ ਜਿਹੜੇ ਐਮਐਲਏ ਨੇ, ਉਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਪਾਣੀ ਦਾ ਤੁਸੀਂ ਕਨੈਕਸ਼ਨ ਲੈ ਲਓ ਨਹਿਰਾਂ ਚੋਂ, ਤਾਂ ਕਿ ਤੁਹਾਡੇ ਪਿੰਡ ਦੇ ਨੂੰ ਫਾਇਦਾ ਹੋਵੇ, ਇਤਿਹਾਸਿਕ ਪਿੰਡ ਹੈ।
ਪਰ ਅਸੀਂ ਇਕੱਠੇ ਨਹੀਂ ਹੋ ਰਹੇ, ਅਸੀਂ ਇਸ ਨਹਿਰ ਦੇ ਪਾਣੀ ਨੂੰ ਲੈਣ ਬਾਰੇ ਸੀਰੀਅਸ ਨਹੀਂ ਹੈਗੇ। ਇਸ ਨਹਿਰ ਦੇ ਪਾਣੀ ਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਹੁਣ ਲਿਆ ਜਾ ਸਕਦਾ ਹੈਗਾ। ਇਸ ਵਿੱਚ ਜਿਹੜੀ ਕਿਸਾਨ ਯੂਨੀਅਨ ਆ, ਉਹ ਬਹੁਤ ਵੱਡਾ ਰੋਲ ਪਾਰਟ ਪਲੇ ਕਰ ਸਕਦੀ ਹੈ। ਕਿਸਾਨ ਯੂਨੀਅਨ ਸਾਰੇ ਕਿਸਾਨ ਵੀਰਾਂ ਨਾਲ ਜੁੜੀ ਹੋਈ ਹੈ। ਕਿਸਾਨ ਯੂਨੀਅਨ ਸਾਰੇ ਕਿਸਾਨ ਵੀਰਾਂ ਨੂੰ ਇਕੱਠੇ ਕਰਕੇ, ਨਾਲ ਪੰਚਾਇਤ ਨੂੰ ਲੈ ਕੇ, ਜਿਹੜੀ ਸਰਕਾਰ ਜਾਂ ਐਸਡੀਐਮ ਸਾਹਿਬ ਸਾਡੇ ਤੋਂ ਨੋ ਆਬਜੈਕਸ਼ਨ ਦਾ ਸਰਟੀਫਿਕੇਟ, ਨੋ ਆਬਜੈਕਸ਼ਨ ਜਾਂ ਰਿਟਨ ਤੌਰ ਤੇ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਤਾ ਜਾਵੇ, ਤਾਂ ਜੋ ਇਹ ਸਾਡਾ ਜਿਹੜਾ ਪਾਣੀ ਹੈ ਸਾਨੂੰ ਨਹਿਰਾਂ ਤੋਂ ਮਿਲ ਸਕੇ। ਦੋਸਤੋ, ਦੇਖੋ, ਅਸੀਂ ਜਦੋਂ ਜਿਹੜੇ ਵੱਡੇ ਕੰਮ ਹੁੰਦੇ ਨੇ, ਉਹਨਾਂ ਨੂੰ ਪਾਰਟੀਬਾਜ਼ੀ ਤੋਂ ਉੱਠ ਕੇ ਕਰਨਾ ਪੈਂਦਾ, ਉਸ ਨੂੰ ਪਾਰਟੀਬਾਜ਼ੀ ਦੀ ਸੋਚ ਤੋਂ ਉੱਪਰ ਉੱਠਣਾ ਪੈਂਦਾ। ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ। ਸਰਕਾਰਾਂ ਨੇ ਆਉਂਦੀਆਂ ਰਹਿਣਾ, ਜਾਂਦੀਆਂ ਰਹਿਣਾ। ਜਦੋਂ ਵੀ ਕੋਈ ਵੀ ਸਰਕਾਰ ਕੋਈ ਲੋਕ ਹਿੱਤ ਦੀ ਚੰਗੀ ਸਕੀਮ ਆਪਾਂ ਨੂੰ ਦਵੇ, ਸਾਨੂੰ ਉਸ ਨੂੰ ਕੈਸ਼ ਕਰ ਲੈਣਾ ਚਾਹੀਦਾ। ਨਹੀਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਸਾਨੂੰ ਲਾਹਨਤ ਪਾਉਣਗੀਆਂ ਕਿ ਬਾਕੀ ਪਿੰਡਾਂ ਨੇ ਸਾਤੋਂ ਪਾਣੀ ਲੈ ਲਿਆ, ਜਾਂ ਜਿਹੜੇ ਵੀ ਪਿੰਡ ਹੋਰ ਵੀ, ਇਕੱਲਾ ਸਾਡਾ ਪਿੰਡ ਨਹੀਂ, ਜਿਹੜੇ ਹੋਰ ਵੀ ਪੰਜਾਬ ਦੇ ਪਿੰਡ ਨੇ, ਜਿਹੜੇ ਆਪਸ ਵਿੱਚ ਗੁੱਟਬੰਦੀ ਕਰਕੇ ਇਸ ਆਪਸ਼ਨ ਦਾ, ਜਿਹੜਾ ਪਾਣੀ ਆ ਲੈਣ ਦੀ ਆਪਸ਼ਨ ਦਾ ਫਾਇਦਾ ਨਹੀਂ ਉਠਾ ਰਹੇ, ਤਾਂ ਤੁਹਾਡੇ ਸਾਰਿਆਂ ਨੂੰ ਇਹ ਬਹੁਤ ਲਾਹਨਤਾਂ ਪੈਣਗੀਆਂ ਆਉਣ ਵਾਲੇ ਸਮੇਂ 'ਚ ਕਿ ਅਗਰ ਤੁਸੀਂ ਇਸ ਚੰਗੀ ਸਕੀਮ ਦਾ ਫਾਇਦਾ ਲੈ ਲੈਂਦੇ ਹੋ, ਤਾਂ ਆਪਣੇ ਪਿੰਡਾਂ ਦੇ ਪਾਣੀ ਦਾ ਪੱਧਰ ਵੀ ਉੱਚਾ ਹੋ ਜਾਵੇਗਾ ਤੇ ਸਾਡੇ ਪੰਜਾਬ ਦਾ ਪਾਣੀ ਸਾਨੂੰ ਮਿਲ ਜਾਵੇਗਾ ਅਤੇ ਜਿਹੜੀ ਬਿਜਲੀ ਦੀ ਸ਼ਾਰਟੇਜ ਹੈ, ਬਾਕੀ ਇਹ ਜਿਹੜਾ ਨਹਿਰੀ ਪਾਣੀ ਆ, ਇਹਦਾ ਜਿਹੜਾ ਉਹ ਫਸਲਾਂ ਨੂੰ ਵੀ ਫਾਇਦਾ ਹੁੰਦਾ। ਦੂਸਰਾ, ਇਸ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਪਹਿਲਾਂ ਤਾਂ ਸੂਏ ਸੀਗੇ, ਸੂਏ ਬਣਦੇ ਸੀ, ਜਗ੍ਹਾ ਖਰਾਬ ਹੁੰਦੀ ਸੀ। ਹੁਣ ਤਾਂ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਅੰਡਰਗਰਾਉਂਡ ਪਾਈਪ ਦੇ ਰਹੇ ਹਾਂ। ਅੰਡਰਗਰਾਉਂਡ ਪਾਈਪ ਪੈਣ ਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ। ਜਿੱਥੇ ਚਾਰ ਕਿਸਾਨਾਂ ਦਾ ਇਕੱਠਾ ਖੂੰਜਾ ਲੱਗਦਾ, ਉੱਥੇ ਨੱਕਾ ਮਿਲ ਜਾਣਾ। ਕਿੰਨੇ ਪਿੰਡਾਂ ਨੇ ਇਹ ਚੀਜ਼ ਕਰਵਾ ਲਈ ਹੈ ਤੇ ਸਾਨੂੰ ਵੀ ਇਸ ਚੀਜ਼ ਦਾ ਫਾਇਦਾ ਲੈ ਲੈਣਾ ਚਾਹੀਦਾ। ਸੁੱਤੇ ਨਾ ਰਹੋ, ਟਾਈਮ ਵੀ ਸਰਕਾਰ ਦਾ ਥੋੜ੍ਹਾ ਰਹਿ ਗਿਆ ਤੇ ਸਾਨੂੰ ਪਾਰਟੀਬਾਜ਼ੀ ਤੋਂ ਉੱਠ ਕੇ, ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਇਹ ਇੱਕ ਬਹੁਤ ਵੱਡਾ ਫਾਇਦਾ ਜਿਸ ਨੂੰ ਕਦੇ ਵੀ ਖੁੰਝਾਉਣਾ ਨਹੀਂ ਚਾਹੀਦਾ ਸਾਨੂੰ।
ਮੇਰੇ ਵੀਰੋ, ਦੇਖੋ, ਜਿਹੜੀ ਕੁਦਰਤੀ ਚੀਜ਼ ਹੈ ਪਾਣੀ, ਉਹ ਪਹਿਲਾਂ ਹੀ ਸਾਡਾ ਡੂੰਘੇ ਤੋਂ ਡੂੰਘਾ ਹੋ ਰਿਹਾ। ਅਗਰ ਆਉਣ ਵਾਲੇ ਸਮੇਂ 'ਚ ਬਿੱਲ ਲੱਗ ਗਏ ਤਾਂ ਵੱਡੀਆਂ ਮੋਟਰਾਂ ਦੇ ਬਿੱਲ ਵੱਡੇ ਹੋਣਗੇ, ਛੋਟੀ ਕਿਸਾਨੀ ਉੱਤੇ ਬਹੁਤ ਵੱਡਾ ਬੋਝ ਪਊਗਾ। ਜੇ ਸਾਡੇ ਇਲਾਕੇ ਨੂੰ ਨਹਿਰੀ ਪਾਣੀ ਸਾਡੇ ਪਿੰਡ ਨੂੰ ਮਿਲ ਜਾਵੇ ਤਾਂ ਇਸ ਦਾ ਫਾਇਦਾ ਬਹੁਤ ਵੱਡਾ ਹੋਣ ਵਾਲਾ। ਤੇ ਮੈਂ ਸਾਰੇ ਪਿੰਡਾਂ ਦੇ ਵੀਰਾਂ ਨੂੰ, ਖਾਸ ਕਰਕੇ ਸਾਡੇ ਪਿੰਡ ਨੂੰ ਇਹ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਇਸ ਕੰਮ ਨੂੰ ਜਲਦੀ ਜਲਦੀ ਤੋਂ ਜਲਦੀ ਕਰਵਾਇਆ ਜਾਵੇ, ਤਾਂ ਜੋ ਸਾਡੇ ਪਾਣੀ ਦਾ ਪੱਧਰ, ਪੰਜਾਬ ਦੇ ਪਾਣੀ ਨੂੰ ਪੰਜਾਬ 'ਚ ਰੱਖਣ ਦਾ ਜੋ ਵੀ ਮੁੱਦਾ ਸੀ, ਉਸ ਦੇ ਉੱਤੇ ਬੜੀ ਚੰਗੀ ਤਰੀਕੇ ਦੇ ਨਾਲ ਸਾਡਾ ਉਹ ਹੱਲ ਹੁੰਦਾ ਹੈ। ਤੇ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਆਓ ਸਾਰੇ ਇਕੱਠੇ ਹੋਈਏ। ਕਿਸਾਨ ਯੂਨੀਅਨ ਇਸ 'ਚ ਬਹੁਤ ਵੱਡਾ ਰੋਲ ਪਲੇ ਕਰ ਸਕਦੀ ਹੈ, ਪੰਚਾਇਤ ਵੀ ਇਕੱਠਾ ਕਰ ਸਕਦੀ ਹੈ, ਬਾਕੀ ਆਪਾਂ ਸਾਰੇ ਹੀ, ਕਿਉਂਕਿ ਸਾਰਿਆਂ ਨੂੰ ਰਲ ਕੇ ਹੀ ਸਾਂਝਾ ਕੰਮ ਹੈ, ਸਾਰੇ ਰਲ ਕੇ ਹੀ ਇਹ ਕੰਮ ਦੇ ਲਈ ਹਿੰਮਤ ਮਾਰੀਏ ਤੇ ਆਪਾਂ ਜਲਦੀ ਤੋਂ ਜਲਦੀ ਸਰਕਾਰ ਨੂੰ ਕਲੀਅਰੈਂਸ ਦਈਏ ਕਿ ਲਓ ਜੀ, ਸਾਡੇ ਵੱਲੋਂ ਕਲੀਅਰ ਆ, ਹੁਣ ਤੁਹਾਡਾ ਜ਼ਿੰਮੇਵਾਰੀ ਹੈ ਕਿ ਤੁਸੀਂ ਕੰਮ ਕਰਕੇ ਦਿਓ। ਇਹੀ ਮੇਰੀ ਤੁਹਾਨੂੰ ਬੇਨਤੀ ਹੈ ਤੇ ਇਸ ਨੂੰ ਜ਼ਰੂਰ ਜੋ ਵੀ ਮੇਰਾ ਯੋਗਦਾਨ ਹੋਊ ਮੈਨੂੰ ਦੱਸਿਓ, ਮੈਂ ਉਸ ਦੇ ਵਿੱਚ ਵੱਧ ਚੜ੍ਹ ਕੇ ਇਸ ਨੂੰ ਅੱਗੇ ਹੋ ਕੇ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਬਹੁਤ ਧੰਨਵਾਦ।